ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਮੇਰੇ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਜੀ। ਅੱਜ ਮੈਂ ਇੱਕ ਹੋਰ ਬਹੁਤ ਸੌਖਾ ਜਿਹਾ ਡਿਜ਼ਾਈਨ ਦੱਸਦੀ ਹਾਂ ਤੁਹਾਨੂੰ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਜੀ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ। ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਕੇ ਆਪਾਂ ਨੇ ਆਪਣਾ ਡਿਜ਼ਾਈਨ ਸ਼ੁਰੂ ਕਰਨਾ ਹੈ ਜੀ। ਥੋੜ੍ਹੇ ਜਿਹੇ ਕੁੰਡਿਆਂ 'ਚ ਆਪਾਂ ਡਿਜ਼ਾਈਨ ਬਣਾ ਕੇ ਦੇਖਦੇ ਹਾਂ ਜੀ। ਤੁਸੀਂ ਵੀ ਜਦ ਵੀ ਕੋਈ ਕੋਟੀ, ਸਵੈਟਰ, ਜਾਕਟ ਬੁਣਨਾ ਹੁੰਦਾ ਜੀ, ਤਾਂ ਆਪਣਾ ਥੋੜ੍ਹੇ ਕੁੰਡਿਆਂ 'ਤੇ ਪਹਿਲਾਂ ਡਿਜ਼ਾਈਨ ਸ਼ੁਰੂ ਕਰਕੇ ਦੇਖਿਆ ਕਰੋ, ਫਿਰ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਕੰਮ। ਜੇ ਆਪਾਂ ਪਹਿਲਾਂ ਹੀ, ਜਿਵੇਂ ਕਿ ਆਪਾਂ ਨੇ ਹੁਣ ਪੂਰਾ ਬੜਾ ਸਵੈਟਰ ਕੋਟੀ ਬੁਣਨਾ ਜੀ, ਆਪਾਂ ਨੇ 50 ਜੋਟੇ ਪਾ ਲੈਣੇ, ਮਤਲਬ 100 ਕੁੰਡੇ, ਫਿਰ ਉਹਦੇ 'ਚ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ, ਫਿਰ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਜੇ ਖਰਾਬ ਹੋ ਜਾਵੇ ਤਾਂ ਉਧੇੜਨ 'ਚ ਵੀ ਮੁਸ਼ਕਲ ਆਉਂਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਹਾਂ ਵੀ ਇਸ ਤਰ੍ਹਾਂ ਹੀ ਕਰਿਆ ਕਰੋ ਤੁਸੀਂ, ਥੋੜ੍ਹੇ ਜਿਹੇ ਕੁੰਡਿਆਂ 'ਤੇ ਡਿਜ਼ਾਈਨ ਪਾ ਕੇ ਪਹਿਲਾਂ ਦੇਖਿਆ ਕਰੋ, ਫਿਰ ਆਪਣਾ ਸ਼ੁਰੂ ਕਰਿਆ ਕਰੋ। ਚਲੋ ਜੀ, ਆਪਾਂ ਡਿਜ਼ਾਈਨ ਨੂੰ ਕਰ ਲੈਂਦੇ ਹਾਂ ਸ਼ੁਰੂ। ਪਹਿਲੀ ਸਿਲਾਈ ਆਪਾਂ ਆਪਣੀ ਪੂਰੀ ਸਿੱਧੀ ਪਾਉਂਦੇ ਜੀ। ਪਹਿਲੀ ਸਿਲਾਈ ਆਪਾਂ ਪਾਉਂਦੇ ਹਾਂ ਜੀ ਆਪਣੀ ਪੂਰੀ ਸਿੱਧੀ। ਇਹ ਸਿਲਾਈ ਹੈ ਜਿਹੜੀ ਆਪਾਂ ਨੇ ਆਪਣੀ ਪੂਰੀ ਸਿੱਧੀ ਸਿੱਧੀ ਪਾ ਲਈ। ਹੁਣ ਆਪਾਂ ਆ ਗਏ ਜੀ ਡਿਜ਼ਾਈਨ ਦੀ ਦੂਜੀ ਸਿਲਾਈ 'ਚ। ਦੂਜੀ ਸਿਲਾਈ ਹੈ ਜਿਹੜੀ ਆਪਾਂ ਨੇ ਇਹ ਪੂਰੀ ਆਪਣੀ ਪੁੱਠੀ ਬੁਣ ਕੇ ਕੰਪਲੀਟ ਕਰ ਲੈਣੀ ਜੀ। ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਜੀ ਇਹ। ਇਹਦੇ ਵਿੱਚ ਇੱਕ ਸਿੱਧੀ, ਇੱਕ ਪੁੱਠੀ ਸਿਲਾਈ ਪੈ ਕੇ ਫਿਰ ਆਪਣਾ ਦੋ ਸਿਲਾਈਆਂ 'ਚ ਡਿਜ਼ਾਈਨ ਪੈਣਾ ਜੀ। ਹਰ ਵਾਰੀ ਇਹ ਚਾਰ ਸਿਲਾਈਆਂ ਆਪਣੀਆਂ ਪੈਣੀਆਂ। ਡਿਜ਼ਾਈਨ ਨੂੰ ਤੁਸੀਂ ਪੂਰਾ ਦੇਖਿਓ ਜੀ, ਤਾਂ ਹੀ ਸਮਝ ਆਉਣਾ। ਪਹਿਲਾ ਕੁੰਡਾ ਬੁਣ ਲਿਆ ਜੀ ਆਪਾਂ ਨੇ ਆਪਣਾ ਸਿੱਧਾ। ਉਸ ਤੋਂ ਅੱਗੇ ਆਪਣੇ ਦੋ ਕੁੰਡੇ ਆ ਜੀ ਜਿਹੜੇ, ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਉਹਨਾਂ ਦਾ। ਉਸ ਤੋਂ ਅੱਗੇ ਫੇਰ ਦੋ ਕੁੰਡੇ ਇਕੱਠੇ ਲਏ ਆਪਾਂ ਨੇ, ਦੋ ਕੁੰਡਿਆਂ ਦਾ ਇੱਕ ਬਣਾਤਾ ਜੀ। ਫੇਰ ਐਸੇ ਤਰ੍ਹਾਂ ਦੋ ਕੁੰਡੇ ਆਪਣੇ ਪਿਛਲੀ ਸਾਈਡ ਤੋਂ ਲਏ, ਇੱਕ ਬਣਾਤਾ ਜੀ।
ਪੂਰੀ ਸਿਲਾਈ 'ਚ ਆਪਾਂ ਨੇ ਇਸੇ ਤਰ੍ਹਾਂ ਦੋ ਦੇ ਇੱਕ ਇੱਕ ਬਣਾ ਦੇਣੇ ਜੀ। ਜਿਹੜੇ ਕੁੰਡੇ ਆ ਜੀ ਆਪਣੇ ਕੋਲ ਘੱਟ ਕੇ ਅੱਧੇ ਰਹਿ ਜਾਣੇ ਜੀ। ਅਖੀਰ ਵਿੱਚ ਆਪਣੇ ਕੋਲ ਇੱਕ ਕੁੰਡਾ ਜੀ, ਇਹ ਬਣਾ ਲਿਆ ਆਪਾਂ ਸਿੱਧਾ। ਆ ਦੇਖੋ ਜੀ, ਕੁੰਡੇ ਘੱਟ ਕੇ ਆਪਣੇ ਅੱਧੇ ਰਹਿ ਗਏ। ਚਲੋ ਜੀ, ਆਪਾਂ ਪੁੱਠੀ ਸਿਲਾਈ 'ਚ ਦੇਖਦੇ ਹਾਂ ਹੁਣ ਇਹ ਕਿਵੇਂ ਵਧਣਗੇ ਕੁੰਡੇ ਆਪਣੇ। ਪਹਿਲਾ ਕੁੰਡਾ ਆਪਾਂ ਨੇ ਆਪਣਾ ਉਲਟਾ ਬੁਣ ਲਿਆ, ਧਾਗਾ ਪਿੱਛੇ ਘੁਮਾ ਕੇ ਆਪਾਂ ਨੇ ਇੱਥੋਂ ਨਹੀਂ ਜੀ ਕੁੰਡਾ ਚੱਕਣਾ। ਪਹਿਲਾਂ ਆਪਾਂ ਨੇ ਇਹ ਕੁੰਡੇ ਨੂੰ ਸਿੱਧਾ ਬੁਣ ਲੈਣਾ, ਫਿਰ ਆਪਾਂ ਨੇ ਆਹ ਕੁੰਡਾ ਜਿਹੜਾ ਇਹਨੂੰ ਇਸ ਤਰ੍ਹਾਂ ਸਿੱਧਾ ਬੁਣ ਲੈਣਾ, ਫਿਰ ਅਗਲਾ ਕੁੰਡਾ ਸਿੱਧਾ ਬੁਣਿਆ। ਤੁਸੀਂ ਇਹਨੂੰ ਸਿਲਾਈ 'ਤੇ ਪਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਸਿਲਾਈ 'ਤੇ ਪਾ ਕੇ ਬੁਣ ਲਓ, ਨਹੀਂ ਤਾਂ ਆਸਾਨੀ ਨਾਲ ਇਸ ਤਰ੍ਹਾਂ ਹੀ ਦੇਖੋ ਬੁਣ ਹੋ ਜਾਂਦਾ। ਜਿਹੜੇ ਕੁੰਡੇ ਆਪਣੇ ਘਟੇ ਤੇ ਉਹ ਆਪਣੇ ਵੱਧ ਜਾਣਗੇ। ਹੁਣ ਆਹ ਕੁੰਡਾ ਵੀ ਆਪਾਂ ਨੇ ਇੱਥੋਂ ਚੱਕਣਾ, ਫਿਰ ਆਪਣੇ ਕੁੰਡੇ ਆ ਜਿਹੜੇ ਇਹ ਪੂਰੇ ਹੋ ਜਾਣਗੇ। ਡਿਜ਼ਾਈਨ ਆਪਣਾ ਬਣਨਾ ਸ਼ੁਰੂ ਹੋ ਗਿਆ ਜੀ। ਹੁਣ ਆਪਾਂ ਨੇ ਫੇਰ ਉਸੇ ਤਰ੍ਹਾਂ ਇੱਕ ਸਿਲਾਈ ਆਪਣੀ ਪੂਰੀ ਸਿੱਧੀ, ਇੱਕ ਸਿਲਾਈ ਆਪਣੀ ਉਲਟੀ ਪਾ ਲੈਣੀ ਹੈ। ਇਹ ਡਿਜ਼ਾਈਨ ਹੈ ਜੀ ਜਿਹੜਾ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਜੀ। ਜਿੰਨਾ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ, ਇਹ ਤੁਹਾਨੂੰ ਪੂਰਾ ਦੇਖਣਾ ਪੈਣਾ, ਤਾਂ ਤੁਹਾਨੂੰ ਸਮਝ ਆਊਗੀ ਜੀ, ਨਹੀਂ ਫਿਰ ਇਹ ਆਪਣਾ ਕੋਟੀ ਸਵੈਟਰ ਟੇਢਾ ਟੇਢਾ ਵੀ ਜਾਣ ਲੱਗ ਜੂਗਾ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਦੋ ਸਿਲਾਈਆਂ ਆਪਾਂ ਨੇ ਹੋਰ ਜ਼ਰੂਰੀ ਦੇਖਣੀਆਂ ਜੀ, ਫਿਰ ਆਪਾਂ ਨੂੰ ਪੂਰੀ ਸਮਝ ਆਊਗੀ।
ਆਹ ਸਿਲਾਈ ਵੀ ਆਪਾਂ ਨੇ ਆਪਣੀ ਪੂਰੀ ਪਾ ਲਈ ਜੀ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ। ਡਿਜ਼ਾਈਨ ਬਣ ਕੇ ਬਹੁਤ ਜ਼ਿਆਦਾ ਪਿਆਰਾ ਲੱਗਦਾ ਜੀ। ਦੇਖੋ ਕਿੰਨਾ ਮੋਟਾ ਮੋਟਾ ਡਿਜ਼ਾਈਨ ਬਣਦਾ ਇਹ। ਪਹਿਲਾ ਕੁੰਡਾ ਆਪਣੀ ਮਰਜ਼ੀ ਹੈ, ਬੁਣ ਲਓ ਭਾਵੇਂ ਬਿਨਾਂ ਬੁਣਿਆ ਉਤਾਰ ਲਓ। ਉਸ ਤੋਂ ਅੱਗੇ ਆਪਾਂ ਨੇ ਉਸੇ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਦੋ ਕੁੰਡਿਆਂ ਦਾ ਇੱਕ ਬਣਾਉਂਦੇ ਜਾਣਾ ਹੈ। ਡਿਜ਼ਾਈਨ ਪੂਰਾ ਦੇਖਿਆ ਕਰੋ ਜੀ, ਤਾਂ ਹੀ ਸਮਝ ਲੱਗਦੀ ਹੈ। ਆਹ ਦੇਖੋ ਜੀ, ਆਪਣੇ ਕੁੰਡੇ ਆ ਜਿਹੜੇ ਦੋ ਦਾ ਇੱਕ ਇੱਕ ਬਣ ਕੇ ਆਪਣੇ ਘਟ ਕੇ ਅੱਧੇ ਰਹਿ ਗਏ ਜੀ। ਹੁਣ ਆਪਾਂ ਆ ਗਏ ਪੁੱਠੀ ਸਿਲਾਈ 'ਚ। ਪਹਿਲਾਂ ਆਪਾਂ ਨੇ ਆਹ ਕੁੰਡਾ ਇੱਕ ਬੁਣਿਆ ਤਾ ਜੀ, ਫਿਰ ਇੱਥੋਂ ਕੁੰਡਾ ਚੱਕਿਆ। ਹੁਣ ਆਪਾਂ ਨੇ ਪਹਿਲਾਂ ਇੱਥੋਂ ਕੁੰਡਾ ਲੈਣਾ ਜੀ। ਸਾਰੇ ਡਿਜ਼ਾਈਨ ਵਿੱਚ ਆਪਾਂ ਨੇ ਇਸ ਤਰ੍ਹਾਂ ਹੀ ਕਰਨਾ ਹੈ ਜੀ। ਇੱਕ ਵਾਰੀ ਆਪਾਂ ਨੇ ਇੱਧਰੋਂ ਕੁੰਡਾ ਚੱਕਣਾ, ਇੱਕ ਵਾਰੀ ਆਹ ਕੁੰਡਾ ਬੁਣ ਕੇ ਉਸ ਤੋਂ ਅਗਲਾ ਕੁੰਡਾ ਚੱਕਣਾ ਹੈ। ਪਹਿਲਾਂ ਆਪਾਂ ਨੇ ਆਹ ਕੁੰਡਾ ਇਸ ਤਰ੍ਹਾਂ ਬੁਣ ਕੇ ਫੇਰ ਆਹ ਕੁੰਡਾ ਚੱਕਿਆ ਤਾ ਜੀ। ਹੁਣ ਆਪਾਂ ਪਹਿਲਾਂ ਆਹ ਕੁੰਡਾ ਚੱਕੂਗੇ ਜੀ, ਇਹਨੂੰ ਬੁਣੂਗੇ ਇਸ ਤਰ੍ਹਾਂ ਸਿੱਧਾ, ਫੇਰ ਇਹਨੂੰ ਬੁਣੂਗੇ ਜੀ। ਜਦ ਹੀ ਆਪਾਂ ਨੇ ਡਿਜ਼ਾਈਨ ਸ਼ੁਰੂ ਕਰਨਾ ਜੀ, ਕੁੰਡੇ ਆਪਣੇ ਗਿਣ ਕੇ ਜ਼ਰੂਰ ਦੇਖ ਲੈਣੇ ਵੀ ਘਟਦੇ ਵੱਧਦੇ ਤਾਂ ਨਹੀਂ। ਫਿਰ ਆਪਾਂ ਨੂੰ ਜਦੇ ਪਤਾ ਲੱਗ ਜਾਂਦਾ ਵੀ ਆਪਣਾ ਡਿਜ਼ਾਈਨ ਗਲਤ ਹੋ ਗਿਆ। ਆਹ ਦੇਖੋ ਜੀ, ਪਹਿਲਾਂ ਆਪਾਂ ਨੇ ਇੱਥੋਂ ਆਹ ਕੁੰਡਾ ਲਿਆ ਤਾਂ ਜੀ, ਹੁਣ ਆਪਾਂ ਨੇ ਲੈਣਾ ਨਹੀਂ, ਕਿਉਂਕਿ ਆਪਾਂ ਨੇ ਸ਼ੁਰੂ ਵਿੱਚ ਇੱਕ ਕੁੰਡਾ ਲੈ ਲਿਆ, ਆਪਣੇ ਕੁੰਡੇ ਪੂਰੇ ਹੋ ਗਏ। ਫਿਰ ਆਪਣਾ ਇਹ ਜਿਹੜਾ ਡਿਜ਼ਾਈਨ ਆ ਬਰਾਬਰ ਬਣਦਾ ਜਾਊਗਾ ਜੀ। ਨਹੀਂ ਤਾਂ ਜੇ ਆਪਾਂ ਇੱਧਰੋਂ ਹਰ ਵਾਰੀ ਕੁੰਡਾ ਬੁਣੀ ਜਾਊਂਗੇ ਤਾਂ ਇੱਧਰ ਨੂੰ ਵਧਣ ਲੱਗ ਜਾਣਾ ਇਹਨੇ, ਟੇਢਾ ਟੇਢਾ ਜਾਣ ਲੱਗ ਜਾਣਾ। ਜੇ ਆਪਾਂ ਆਹ ਧਿਆਨ ਰੱਖੂਗੇ, ਇੱਕ ਵਾਰੀ ਉੱਧਰੋਂ ਕੁੰਡਾ ਲੈਣਾ, ਇੱਕ ਵਾਰੀ ਉੱਧਰੋਂ, ਫਿਰ ਆਪਣਾ ਇਹ ਜਿਹੜਾ ਕੋਟੀ ਸਵੈਟਰ ਹੈ ਬਿਲਕੁਲ ਵੀ ਟੇਢਾ ਨਹੀਂ ਹੋਊਗਾ। ਦੇਖੋ ਬਣ ਕੇ ਡਿਜ਼ਾਈਨ ਕਿੰਨਾ ਸੋਹਣਾ ਲੱਗਦਾ। ਚਲੋ ਜੀ, ਬਣਾ ਲਓ ਫਿਰ ਫਟਾਫਟ ਕੋਟੀ ਸਵੈਟਰ ਜਾਕਟ ਜਾਂ ਬੱਚਿਆਂ ਦਾ ਕੋਟੀ ਸਵੈਟਰ ਕੋਈ, ਜਿਹਦੇ 'ਚ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਡਿਜ਼ਾਈਨ ਪਾਓ, ਪਾ ਕੇ ਦੱਸਿਓ ਕਮੈਂਟ ਕਰਕੇ ਜ਼ਰੂਰ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ 'ਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।